ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਪ੍ਰੀਤੀ ਦੇ ਮਾਪਿਆਂ ਵੱਲੋਂ ਰੱਖੜੀ ਆਈ ਹੈ ਜੀ, ਤੇ ਤੁਹਾਨੂੰ ਦੱਸਦੇ ਹਾਂ ਕੀ ਕੀ ਆਇਆ ਆ। ਤੁਸੀਂ ਸਾਰੇ ਜਣੇ ਬਣੇ ਰਹੋ ਬਲੌਗ ਦੇ ਨਾਲ ਤੇ ਕਰੀਏ ਸ਼ੁਰੂਆਤ ਫੇਰ।
ਯੈਸ,
ਲੋ ਜੀ, ਪਹਿਲਾਂ ਤਾਂ ਤੁਹਾਨੂੰ,
ਆਪਾਂ ਪਹਿਲਾਂ ਕਰਦੇ ਹਾਂ ਮਨਵੀਰ ਦੇ ਕੱਪੜਿਆਂ ਤੋਂ ਸਟਾਰਟਿੰਗ।
ਹਾਂਜੀ, ਤੁਸੀਂ ਮਨਵੀਰ ਦੇ ਕੱਪੜੇ ਦਿਖਾਉਂਗੇ?
ਹਾਂਜੀ।
ਆਹ ਪੈਸੇ ਇੱਧਰ ਫੜਾਈ ਜਾਓ, ਬਾਕੀ ਕੰਮ ਆਪਾਂ ਬਾਅਦ ਚੋਂ ਕਰਦੇ ਹਾਂ।
ਓ,
ਚਲੋ ਜੀ, ਪੰਜ ਸੌ ਰੁਪਇਆ ਆ ਗਿਆ।
ਤੁਸੀਂ ਨਹੀਂ ਦੇਖਣੇ ਕੱਪੜੇ? ਇਹ ਤੁਹਾਡੇ ਆ।
ਨਾ thank you ਤਾਂ ਬੋਲਿਆ ਨਹੀਂ ਹੈ।
ਓ ਵਾਓ ਨਨੂ, ਵਾਓ
ਬਾਹਰ ਜਦੋਂ ਕਦੇ ਦੋ ਪੰਜ ਸਾਲ ਦਾ।
ਉਹ ਉਹ ਕਰਦਾ
ਨਨੂ, ਆ ਦੇ ਕਿੰਨੇ ਸੋਹਣੇ।
ਅਰੇ ਪਾਟ ਜਾਏਗਾ।
ਨਨੂ, ਆ ਦੇ,
ਆ, ਕਿਹੜੀ ਬੋਲੀ ਬੋਲਣ ਦੇ ਆ?
ਹਿੰਦੀ ਮੇ ਬਾਤ ਕਰਤੇ।
ਆ ਦੇ ਮੰਨੂ ਤੇਰੇ ਕੱਪੜੇ।
ਓ ਵਾਓ,
ਚੱਲ ਜਾ ਦਾਦੀ ਤੋਂ ਪਵਾ ਲਾ ਲੈ, ਦਾਦੀ ਤੋਂ ਪਵਾ ਕੇ ਦੇਖਦੇ।
ਇਹ ਚੇਨ ਪਤਾ ਕੀ ਲੱਗਣਾ ਉਹ ਤੋਂ
ਜਿੱਦਾਂ ਜਿੱਦਾਂ ਸਵਿਮਿੰਗ ਪੂਲ ਤੇ ਨਹੀਂ ਚੱਲਣਾ ਹੁੰਦਾ ਉਹ
ਆ ਜੀ ਮੇਰੇ ਏਅਰਿੰਗਸ,
ਨਹਾਉਣ ਜਾਣਾ ਨੇ।
ਨੋ ਬੀਚ ਤੇ ਭੇਜਣਾ ਇਹਨੂੰ ਇਹ ਪਾ ਕੇ।
ਆ ਦੇਖੋ ਮੇਰੇ ਏਅਰਿੰਗਸ, ਆ ਤੇ ਮੇਰੇ ਏਅਰਿੰਗਸ, ਮੇਰੇ ਰਬੜ ਬੈਂਡ।
ਓ ਮਾਈ ਗੋਡ,
ਆ ਨੰਨੂ ਆਪੇ ਲੱਭ ਪਿਆ।
ਉਹ ਉਹ ਆਹ ਕੰਮ ਠੀਕ ਆ।
ਚੱਕੋ ਸਿੱਧਾ ਹੀ ਕੰਮ ਉਹ ਪਜਾਮੀ।
ਇੱਕ ਚ ਦੋ ਲੱਤਾਂ ਪਾਲੀਆਂ। ਰਹਿੰਦੇ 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 ਰਹਿੰਦੇ।
ਨੰਨੂ ਮੁੱਕੋ
ਇਹ ਐਟਮ ਬਹੁਤ ਤਗੜੀ ਆ।
ਇੰਨਾ ਚਾਅ ਇਹਨੂੰ ਕੱਪੜੇ ਪਾਉਣ ਦਾ
ਆ ਗਈ। ਓਏ ਤੱਤਾ ਹੀ ਆ ਇਹ, ਤੱਤਾ ਹੀ ਆ,
ਇਹਨੇ ਗੁੱਸੇ ਹੋਏ ਨਾ, ਇਹਨੇ ਗੁੱਸੇ ਹੋਣਾ, ਗੁੱਸੇ ਤੇ
ਲਿਆ ਮੈਂ
ਹੈਗਾ, ਤੱਤਾ ਹੀ ਹੁੰਦਾ ਇਹ।
ਇੱਥੇ ਬਾਹਰ ਕੱਢ ਤੁਹਾਨੂੰ।
ਏਦਾਂ ਪਾਉ।
ਚਲੋ ਬਾਕੀ ਆ ਆ ਗਈ ਆ।
ਆ ਹੁਣ ਫੇ ਆ ਗਿਆ। ਇਹ ਵੀ ਦੇ ਦੇ ਖੋਲ ਕੇ ਹੁਣ ਸੂਟ।
ਉਹ ਆ ਬੱਚੇ ਵੀ ਪੰਜ ਸੌ ਆ। ਇੱਧਰ ਲਿਆ,
ਇੱਥੇ ਵੀ ਪੰਜ ਸੌ ਆ ਦੇ।
ਹਜ਼ਾਰ ਹੋ ਗਿਆ। ਉਹ
ਤੇ ਆਹ ਦੇਖੋ ਸੂਟ,
ਸਪੀਰ ਪੂਲ ਚ ਨਾ
ਇਹ ਆ ਜੀ ਮੇਰਾ ਸੂਟ ਆ ਦੇਖੋ।
ਓ ਮਾਈ ਗੋਡ, ਆ ਬੜਾ ਘੈਂਟ ਆ ਓਏ ਉਸਤਾਦ,
ਬਟਨ ਖੋਲ ਦੇ ਇਹਦੀ ਸਾਈਡ ਚ ਓਏ ਠਹਿਰ
ਹੁੰਦਾ ਵੇ ਠੀਕ ਠਾਕ ਆ।
ਵਾਹ ਜੀ ਵਾਹ।
ਆ ਇਹਦੇ ਨਾਲ ਪਜਾਮਾ,
ਇੱਕ ਮਿੰਟ, ਆ ਕਿੱਥੇ?
ਦਿਖਾਇਓ ਤਾਂ ਪਜਾਮਾ।
ਪੈਂਟ
ਬੱਲੇ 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 ਬੱਲੇ, ਆਹ ਬਹੁਤ ਪ੍ਰੀਤੀ ਪਾਇਆ ਸੋਹਣਾ ਲੱਗਣਾ ਤੈਨੂੰ। ਉਹ ਤਾਂ ਬੱਬਾ ਬ੍ਰਾਂਡ ਹੀ ਆ ਗਿਆ ਅੱਜ ਦਾ।
ਸੱਚੀ
ਆ ਲੈ ਚੱਕ,
ਬ੍ਰਾਂਡ ਹੀ ਆ ਗਿਆ ਅੱਜ।
ਹੋਰ ਉਹ ਦਿਖਾਈ, ਟੋਪ ਦਿਖਾਈ ਦੁਬਾਰਾ ਇੱਕ ਵਾਰੀ।
ਆ ਲੈ ਲਓ
ਟੋਪ ਹੀ ਆ ਨਾ ਉਹ।
ਹਾਂਜੀ।
ਪ੍ਰੀਤੀ।
ਆ ਗਈ।
ਓਏ ਜਾਦੂ
ਇਹ ਤਾਂ ਵੱਡਾ ਹੀ ਬਹੁਤ
ਜਾਦੂ, ਉਹ ਜਾਦੂ,
ਜਾਦੂਗਰ, ਉਹ ਜਾਦੂਗਰ।
ਉਹ ਆ ਗਈ, ਓਏ ਆ ਗਈ। ਆ ਸਾਈਜ਼ ਵੱਡਾ ਆ ਗਿਆ।
ਉਧਰੋਂ ਪਾਣੀ ਆ ਗਿਆ,
ਆਨਲਾਈਨ ਮੰਗਾਇਆ ਸੀ, ਆਨਲਾਈਨ ਮੰਗਾਇਆ ਸੀ। ਤੇ ਦੂਜਾ ਪਾ ਕੇ ਦੇਖੋ, ਇਹ ਵੱਡਾ ਹੋ ਗਿਆ ਨਾ ਸਾਈਜ਼।
ਏਸੀ ਦਾ ਪਾਣੀ ਸਾਰਾ ਵਗ ਗਿਆ।
ਮੇਰੀ ਗੱਲ ਉਹ ਤਾਂ ਠੀਕ ਆ, ਜਿਹੜਾ ਇਹ ਪੱਕ ਗਿਆ ਥੱਲੇ ਉਹ ਤਾਂ ਤੱਕ। ਉਹ ਕਿੱਡਾ ਲੰਬਾ ਸੂਟ ਆ ਓਏ ਜਾਦੂ। ਉਹ ਪਰ ਉਹ ਤਾਂ ਲੱਗਦਾ ਘੈਂਟ ਆ ਇਹ ਬਾਬਾ, ਡੌਨ ਹੀ ਲੱਗਦਾ ਮੈਨੂੰ। ਮੈਨੂੰ ਮੈਨੂੰ ਡੌਨ ਆ।
ਮੰਮੀ ਏਦਾਂ ਚੱਲੂਗਾ।
ਹਾਂ, ਏਦਾਂ ਸਹੀ ਲੱਗਣਾ,
ਮੈਨੂੰ ਕਰ ਤੇ ਕੱਪੜੇ ਸੈੱਟ ਕਰ। ਨਹੀਂ ਨਹੀਂ, ਆ ਸਹੀ ਤਾਂ ਹੈ।
ਉਹ ਹੋ ਗਿਆ ਸਹੀ।
ਏਦਾਂ ਸਹੀ ਲੱਗਣਾ ਹੈ।
ਮਨਮੀ ਡੌਨ ਬਣ, ਮੈਨੂੰ ਡੌਨ ਬਣੀ। ਦੇਖੀ ਡੌਨ ਬਣਦਾ ਉਹ ਦੇ। ਮੈਨੂੰ ਡੌਨ ਬਣੀ, ਡੌਨ ਉਹ ਦੇ, ਉਹ ਚੱਲਾ ਚੱਲਾ ਚੱਲਾ। ਡੌਨ ਬਣੀ, ਡੌਨ ਡੌਨ।
ਤੇ ਪਜਾਮਾ ਪੁੱਠਾ ਪਾਤਾ।
ਜੇਬਾਂ ਪੈ ਪਿੱਛੇ ਨੂੰ ਆ।
ਪਜਾਮਾ ਕੋ ਵਨ ਪਰਸੈਂਟ
ਚੱਲ ਚਲੋ, ਬਾਕੀ ਦਿਖਾਓ ਤੁਸੀਂ ਕੱਪੜੇ।
ਨਾਲ ਦੀਆਂ ਨਾਲ।
ਯਾਰ ਇਹ ਮਾਰਾ ਟੋਪ ਦਿਖਾਈ ਪ੍ਰੀਤੀ। ਮੰਨੇ ਨਹੀਂ, ਸੋਹਣਾ ਲੱਗਦਾ ਪਾਇਆ, ਸੋਹਣਾ ਲੱਗਦਾ ਪਾਇਆ। ਓਏ ਉਹ ਕਰਦਾ, ਉਹ ਕਰਦਾ।
ਆਹ ਦੇਖੋ, ਆਹ ਟੌਪ ਕਹਿ ਰਹੇ ਹੋ?
ਹੂੰ, ਉਹ ਟੋਪ ਬਹੁਤ ਸੋਹਣਾ ਆ। ਉਹ ਕਰ ਉਹ ਕਰਦਾ ਪਿੱਛੇ, ਉਹ ਪਿੱਛੇ ਕੂਲਰ ਚੱਕ ਲਾ।
ਸਹੀ ਆ।
ਮੈਨੂੰ ਉੱਥੇ ਆ ਕੇ ਇੱਧਰ ਇੱਧਰ ਆਈ ਦਿਖਾਈ ਮੈਨੂੰ। ਮੈਨੂੰ ਸੈੱਟ ਕਰ ਕੱਪੜੇ ਮਾੜੇ, ਡਾਊਨ ਬਣ, ਡਾਊਨ, ਉਹ ਡਾਊਨ ਬਣ ਜਾ। ਦਰਵਾਜ਼ੇ 'ਚ ਨਾ ਬੂਥਾ ਵੱਜੇ ਤੇਰਾ, ਜਿੱਦਾਂ ਕਰਨ ਦਿਆ। ਹੈਂ, ਕੀ ਆ? ਉਹ ਲੱਗਦਾ ਉਹ ਬਾਈ ਸਿਟੀ 'ਚ ਨਹੀਂ ਘੁੰਮਦਾ ਹੁੰਦਾ ਜਿਹੜਾ ਉਹ ਬੀਚ ਤੇ ਕੱਪੜੇ ਪਾ ਕੇ ਬਾਈ ਕੀਤੇ ਆ, ਸੇਮ ਕਲਰ ਉਹੀ ਆ। ਪ੍ਰੀਤੀ, ਬਾਕੀ ਵੀ ਦਿਖਾ।
ਆ ਦੇ ਆ ਦੇ ਲੱਗੀ ਦਿਖਾਣ, ਮੈਂ ਕਿਹਾ ਨਾਲ ਨਾਲ ਪੈਕਿੰਗ ਕਰ।
ਆਹ ਤੇ ਮਨਵੀਰ ਦਾ ਇੱਕ ਹੋਰ।
ਆਰੇ ਨੰਨੂ ਦਾ ਇੱਕ ਹੋਰ ਸੂਟ।
ਆਹ ਤੇ ਮਨਵੀਰ ਦਾ ਦੇਖੋ ਜੀ, ਇੱਕ ਆਹ ਸੂਟ ਆਇਆ ਜੀ।
ਮਨਵੀਰ ਦਾ ਇੱਕ।
ਮਨਵੀਰ, ਆਹ ਪਾਈਏ ਤੇਰੇ
ਛੋਟਾ ਬੇਟਾ।
ਹੈ ਕੀ?
ਛੋਟਾ। ਆ ਦੋ ਸੌ।
ਲਿਆਓ ਜੀ।
ਪਾਣੀ ਨਾਲ ਬਾਲਟੀ ਡਾਊਨ ਹੋਈ ਪਈ ਆ ਪਾਣੀ ਨਾਲ।
ਹੈ, ਦੋ ਮਿੰਟ, ਦੋ ਮਿੰਟ ਦਿੰਦਾ, ਦੋ ਮਿੰਟ ਦਿੰਦਾ।
ਇੱਕ ਸੂਟ ਇਹਦਾ ਆਇਆ ਨੰਨੂ ਦਾ।
ਨੰਨੂ
ਉਹ ਵਾਓ, ਕਿੰਗ ਵਾਲੇ ਮੈਨੂੰ ਉਹ ਪਾ ਕੇ ਦੇਖੋ।
ਨੰਨੂ ਦਾ ਇੱਕ ਸੂਟ ਆ ਆਇਆ।
ਆਓ ਆ ਜਾਣਾ ਮੈਂ ਹਾਲ
ਨੰਨੂ ਆ ਲਓ, ਦਾਦੀ ਤੋਂ ਪਵਾ ਕੇ ਲਿਆਓ।
ਦਾਦੀ ਤੋਂ ਪਾਓ ਜਾ ਕੇ ਆਹ ਕੱਪੜੇ, ਜਾਓ
ਆ ਜਾ ਕਾਕਾ ਪਾਵਾਂ ਹਾਲ ਆ ਦੇ।
ਪੁੱਤ, ਬੀਚ ਦੇ ਦਰਸ਼ਨ ਕਰ ਲਏ ਤੁਸੀਂ, ਜਾਓ ਦੂਜੇ ਕੱਪੜੇ ਪਵਾਓ।
ਆ ਜਾਓ ਲਿਆ ਪਾਵਾਂ।
ਹਾਂਜੀ, ਆਹ ਕਿਹਦਾ ਸੂਟ ਆ?
ਆ ਸੂਟ ਮੰਮਾ ਦਾ।
ਅੱਛਾ, ਇਹ ਮੰਮੀ ਦਾ ਆ।
ਯੈਸ,
ਇਹ ਦਿਖਾਓ ਆ, ਪੰਜ ਸੌ ਦੇ ਦਿਓ।
ਇਹ ਮੰਮੀ ਦਾ ਪੰਜ ਸੌ।
ਪੈਸੇ ਪੈਸੇ ਚੰਗੇ ਆਏ ਆ, ਹਰੇਕ ਸੂਟ 'ਚ ਪੰਜ ਪੰਜ ਸੌ
ਇਹ ਆਪ ਫੜੀ ਜਾਂਦਾ ਆ ਕਮੀਜ਼।
ਆ ਆ ਨਾਲ ਕਮੀਜ਼ ਆ, ਸਖਣਾ ਸੂਟ
ਆਇਆ। ਲੋ ਵੀ, ਜਿਹੜੇ ਜ਼ਿਆਦਾ ਬੋਲਦੇ ਸੀ, ਆ ਦੇਖ ਲਓ ਹੁਣ ਤੁਸੀਂ। ਅਰੇ ਆ ਨਹੀਂ ਆਇਆ, ਉਹ ਨਹੀਂ ਰੱਖੜੀ ਲੈ ਕੇ, ਇਦਾਂ ਨਹੀਂ ਹੋਈ, ਇਦਾਂ ਨਹੀਂ ਹੋਈ, ਚੱਕੋ ਵੀ ਆ ਲੈ ਵੀ। ਮੈਂ ਕਿਹਾ ਬਕਾਇਦਾ ਫੋਟੋ ਖਿੱਚੀਆਂ ਜਾਣਗੀਆਂ।
ਆ ਲੈ।
ਬਗੈਰਾ
ਪੰਜ ਪੰਜ ਸੌ ਰੁਪਈਆ ਨਾਲ ਬਹੁਤ ਖੁਸ਼ੀ ਹੋਈ ਪੈਸੇ ਦੇਖੇ।
ਬਗੈਰਾ।
ਹਾਂ, ਛੋਟੀ ਨਹੀਂ ਵੱਡੀ ਕਹਿੰਦਾ ਛੋਟੀ ਪਜਾਮੀ ਵੱਡੀ ਆ।
ਆਹ ਦੇਖੋ, ਤੁਸੀਂ ਦਿਖਾਇਓ।
ਹਾਂ, ਉੱਪਰੋਂ ਲਾ ਦੋ।
ਕੋਈ ਗੱਲ ਨਹੀਂ, ਲਾ ਦੇਣਾ ਮੰਮਾ ਤੂੰ ਟੈਨਸ਼ਨ ਨਹੀਂ। ਇੱਥੇ ਉੱਪਰ ਨੀਕਰ ਪਾ।
ਆ ਦੇਖੋ ਜੀ, ਆ ਦੇਖੋ ਸੂਟ।
ਲੋ ਵੀ, ਇੱਕ ਹੋਰ ਆ ਗਿਆ। ਉਹ ਲੈ ਵੀ ਲੈ।
ਆ ਆ ਗਿਆ ਬਿੱਕੂ ਦਾ ਕੁੜਤਾ ਪਜਾਮਾ।
ਇੱਥੇ ਆ।
ਮੈਂ ਕਿਹਾ ਮਾਤਾ ਕਹਿੰਦੀ ਹਜੇ ਥੋੜੀ ਜਿਹੀ ਪ੍ਰੋਬਲਮ ਸੀਗੀ, ਫੋਨ ਤੇ ਕਹਿੰਦੇ ਸੀ ਮੈਨੂੰ, ਨਹੀਂ ਤਾਂ ਮੈਂ ਕਹਿੰਦਾ ਵੀ ਦਰਸ਼ਨ ਦੇਖੀ ਕਿ ਕਿੱਦਾਂ ਦੇ ਕੱਪੜੇ ਹੋਣੇ ਸੀ।
ਹੂੰ, ਅੱਛਾ।
ਇਹ ਵੀ ਲਾ ਦੇਣਾ।
ਪੈਸੇ ਜ਼ਿਆਦੇ ਲਾਤੇ ਪ੍ਰੀਤੀ ਮਾਤਾ ਨੇ।
ਨਹੀਂ ਬਸ,
ਹੈਂ,
ਆ ਲਓ,
ਮੈਂ ਵੀ
ਆ ਤੁਹਾਡਾ ਕੁੜਤਾ ਪਜਾਮਾ,
ਹਾਂ,
ਇੱਕ ਮਿੰਟ, ਪਟੀਨ ਦਾ ਡੱਬਾ ਆ ਜਾਣਾ।
ਉਹ ਤੁਹਾਡੀ ਪੱਗ।
ਬਸ ਠੀਕ ਆ, ਚੱਲ ਆ ਦਿਖਾ ਲੈ। ਅੱਛਾ, ਆਹ ਕੁੜਤਾ ਪਜਾਮਾ ਆ, ਵਾਹ ਜੀ ਵਾਹ।
ਹਾਂਜੀ, ਇਹ ਤੁਹਾਡਾ ਕੁੜਤਾ ਪਜਾਮਾ ਤਾਂ ਪੱਗ।
ਅੱਛਾ, ਆਹ ਪੱਗ ਪੱਗ 'ਚ ਤਾਂ ਮੈਂ ਸਲੀਮ ਵਾਂਗੂ ਕਹੂੰਗਾ ਬਹੁਤ ਸੋਹਣਾ ਲੱਗਦਾ। ਮੇਰੇ ਫੇਸਬੁੱਕ ਤੇ ਜਾ ਕੇ ਦੇਖੋ, ਪੇਜ ਤੇ ਜਾ ਕੇ ਦੇਖ ਲਓ।
ਫਿਕਰ ਨੇ ਵਿਆਹ ਤੇ ਵੀ ਏਦਾਂ ਹੀ ਆ।
ਵਿਆਹ ਤੇ ਵੀ ਉਹ ਹਿਸਾਬ ਹੋਇਆ ਸੀ। ਨਹੀਂ ਤੁਸੀਂ ਪ- ਪੱਗ ਪੁੱਗ ਪੱਗ ਨਹੀਂ, ਪੱਗ ਬੰਨਿਆ ਕਰਨੀ ਮੈਂ, ਪੱਗ ਢਿੱਡ ਜੀ ਬੰਨਾ ਮੈਂ ਬਿਨਾਂ ਸਿਫਟੀ ਤੋਂ।
ਮੂੰਹ ਚ ਅਮ, ਬੰਨਦੇ ਹੈ ਨਹੀਂ ਤੁਸੀਂ।
ਓਏ ਵਾਹ। ਹਾਂਜੀ, ਹੁਣ ਕੀ ਦਿਖਾਉਣ ਲੱਗੇ
ਬਸ ਜੀ, ਆ ਸੂਟ ਸੀਗੇ ਇੰਨੇ।
ਤੇਰਾ ਕੁੜਤਾ ਪਜਾਮਾ।
ਹੈਂ?
ਬਾਕੀ ਆ ਕੁੜਤਾ ਪਜਾਮਾ ਆਇਆ ਸੀ, ਤੁਹਾਨੂੰ ਦਿਖਾ ਹੀ ਦਿੱਤਾ ਹੈ। ਤੇ ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਸਾਰਿਆਂ ਨੂੰ ਕੱਪੜੇ ਕਿੱਦਾਂ ਦੇ ਲੱਗੇ ਸਾਡੇ।
ਹਾਂ, ਮੈਂ ਤਾਂ ਪੈਸੇ ਗਿਣਦਾ ਪਿਆ। ਲੋ ਜੀ, ਪੈਸੇ ਵੱਧ ਆਪਣੇ ਕੋਲ, ਠੀਕ ਆ।
ਮੈਂ ਕੀ ਕਹਿੰਦੀ, ਬਸ ਆਹੀ ਸੀ।
ਅੱਛਾ, ਇੱਕ ਆ ਸੀ ਹੋਰ ਬਸ।
ਹਾਂਜੀ,
ਲੋ ਵੀ, ਲੋ ਜੀ, ਧੀ ਲੈ ਰੱਖੜੀ ਆ ਗਈ ਆ।
ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਹੀ ਖੁਸ਼ੀਆਂ।
ਚਲੋ।
ਕੱਚਾ ਭੀਂਡਿਆ ਆ ਪਾਣੀ ਦਾ।
ਨੰਨੂ ਨੇ।
ਆ ਇੱਥੇ ਬੈਠਾ ਹੀ।
ਇਹ ਬਹੁਤ ਸ਼ਰਾਰਤਾਂ ਕਰਦਾ ਪ੍ਰੀਤ, ਇਹਨੂੰ ਸਮਝਾਇਆ ਕਰ ਮਾੜਾ ਜਿਹਾ।
ਮੈਂ ਇਹਨੂੰ ਕੀ ਸਮਝਾਵਾਂ, ਇਹਨੇ ਮੇਰੇ ਕੋਲ ਹੁਣ ਖਾਣੀਆਂ।
ਹਾਂ, ਨਾ ਨਾ ਮਾਰੀ ਨਾ ਵਿਚਾਰੇ ਦੇ।
ਮੰਦਰ ਜਾਣਾ ਸੀ।
ਇਹ ਮੇਰਾ ਜਾਦੂ ਆ।
ਮੰਦਰ ਵੀ ਜਾਣਾ।
ਮੰਨੂ ਕਿਹਦਾ ਜਾਦੂ ਆ ਤੂੰ?
ਅਸੀਂ ਸਵੇਰੇ ਮੰਦਰ ਗਏ ਤੁਰ ਤੁਰ ਕੇ ਏਡੀ ਦੂਰ, ਤੇ ਅੱਗੋਂ ਮੰਦਰ ਹੀ ਨਹੀਂ ਖੁੱਲਿਆ ਮਿਲਿਆ।
ਹੈਂ,
ਮੰਦਰ ਬੰਦ ਬਾਰਾਂ ਵਜੇ, ਬਾਰਾਂ ਵਜੇ।
ਤੁਰ ਕੇ ਗਏ ਸੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਜਣੇ ਠੀਕ ਹੀ ਹੋਣਗੇ। ਸੋ ਵੱਜ ਗਏ ਆ ਤਿੰਨ, ਸਾਢੇ ਤਿੰਨ, ਤੇ ਮੈਂ ਚੱਲਾਂ ਆ ਲੁ ਹਰਿਆਣੇ, ਚਾਰ ਸੌ ਕਿਲੋਮੀਟਰ ਦੂਰ। ਸੋ ਪ੍ਰੀਤ ਹੁਣੀ ਸਾਰੇ ਜਣੇ ਸੁੱਤੇ ਪਏ ਆ, ਇਹ ਵੀ ਮੰਮੀ ਉੱਠ ਗਏ ਆ ਤੇ ਪ੍ਰੀਤ ਸੁੱਤੀ ਆ। ਸੋ ਆਪਾਂ ਚੱਲ ਮੈਂ ਚੱਲਾਂ ਆ ਹਰਿਆਣੇ। ਸੋ ਅੱਜ ਦਾ ਬਲੌਗ ਆ ਜਿਹੜਾ ਹਰਿਆਣੇ ਦਾ ਆ। ਸੋ ਸਾਰੇ ਜਣੇ ਬਣੇ ਰਹੋ ਬਲੌਗ।
ਹਾਂਜੀ।
ਬੋਲੋ।
ਚੱਲੇ।
ਉਹ ਗਾਣੇ ਨਾ। ਚਲੋ ਠੀਕ ਆ ਉਹਨਾਂ ਦਾ।
ਹਾਂਜੀ।
ਚੰਗਾ।
ਚਾਰ ਵਜੇ ਕੋਈ।
ਰਾਜੀ ਰਹੋ, ਰਾਜੀ ਰਹੋ, ਰਾਜੀ ਰਹੋ।
ਹੂੰ ਆਜੋ ਬਾਹਰ ਤੱਕ ਛੱਡ ਦੋ।
ਚਲ, ਮੈਂ ਚੱਪਲ ਵੀ ਨਹੀਂ ਪਾਈ।
ਚੱਪਲਾਂ ਤੁਸੀਂ ਪਾਈਆਂ ਹੀ ਨਹੀਂ।
ਚੱਪਲ ਉੱਪਰ ਹੀ ਆ। ਵਿਕਰਮ ਪਾ ਕੇ।
ਨਹੀਂ, ਸ਼ੂਜ਼ ਹੀ ਪਾ ਕੇ ਆਏ ਸੀ ਕੋਠੇ ਤੇ।
ਚੱਲ।
ਧਿਆਨ ਨਾਲ ਜਾਇਓ, ਠੀਕ ਆ?
ਮੀਂਹ ਪੈਂਦਾ, ਧਿਆਨ ਨਾਲ ਬਹਿ ਜਾ ਤੂੰ।
ਮੋੜ ਲਵਾਂ ਪਹਿਲਾਂ।
ਆਹੋ।
ਜਲਦੀ ਜਲਦੀ।
ਆਈ ਹਵਾ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਨੂੰ ਹਵਾ ਦੇ ਠੰਡੀ।
ਹੈਂ? ਠੰਡੀ ਆ ਹਵਾ ਵੈਸੇ। ਹਮ, ਚੱਲੇ ਆ।
ਗੱਡੀ ਉਹ ਮੂਹਰੇ ਇੱਕ ਪਈ ਤਾਂ ਉਹ ਇੱਕ ਜਿਹਦੇ ਡਰ ਲੱਗਦਾ ਉਹ ਚੱਕਦੀ ਨਾ ਤੇ ਮੂਹਰੇ ਉਹ।
ਇੱਟ ਉੱਥੇ ਪਈ ਆ।
ਆਹੋ, ਪਈ ਆ ਉਹ ਮੇਰੇ ਪੈਰੀ ਚੱਪਣੀ ਤੇ ਪਰੇ ਕਰੀ ਆ ਤੇ ਮਾਲਕ ਨੂੰ ਜਾ ਕੇ ਕਹੇ ਨਾ ਕੁਛ। ਹੋਰ।
ਟਾਈਮ ਸਵੇਰ ਦਾ ਹੋ ਚੁੱਕਿਆ ਜੀ। ਜੀ ਵਿਕਰਮ ਜਾ ਚੁੱਕੇ ਆ ਤੇ ਅਸੀਂ ਹੁਣ ਆ ਗਏ ਆ ਵੀ ਕੋਠੇ ਤੇ। ਤੇ ਸਾਨੂੰ ਹੁਣ ਮੰਮਾ।
ਦੋ ਮਿੰਟ।
ਅੱਛਾ। ਮੰਨੂ ਸਾਡਾ ਸੁੱਤਾ ਪਿਆ ਹਜੇ, ਉਹਨੂੰ ਕੁਛ ਨਹੀਂ ਪਤਾ ਕਿ ਵਿਕਰਮ ਗਏ ਆ ਜਾਂ ਕਿੱਥੇ ਆ। ਉਹਨੇ ਤਾਂ ਸਵੇਰ ਨੂੰ ਉੱਠ ਕੇ ਪਾਪਾ ਲੱਭਣਾ, ਹਨਾ ਅੰਮਾ?
ਹਮ।
ਹੈਂ ਪਾਪਾ।
ਬਾਹਰ ਤਾਂ ਮੀਂਹ ਬਹੁਤ ਪੈਂਦਾ ਨਾ।
ਹੂੰ
ਜਾਣਾ ਬਾਹਰ?
ਮੈਂ ਜਾਣਾ।
ਆ ਜਾਓ ਫਿਰ ਜਾਏਗੀ।
ਮੈਂ ਤਾਂ ਉਹ ਵੀ ਫੇਰ ਪੈ ਗਈ।
ਜੀ ਜੀ ਆਪਾਂ ਹੋ ਚੁੱਕੇ ਆ ਕੰਮ ਕਾਰ ਕਰਕੇ ਹੋ ਚੁੱਕੇ ਫ੍ਰੀ।
ਮੇਰੇ ਹਜੇ ਪਏ ਥੱਲੇ ਭਾਂਡੇ।
ਮੰਮਾ ਨੇ ਮੰਮਾ ਦਾ ਥੱਲੇ ਵਾਲਾ ਕੰਮ ਪਿਆ ਤੇ ਮੈਂ ਕੋਠੇ ਦਾ ਸਾਰਾ ਕਰ ਆਈ।
ਉਹ ਬਾਹਰ ਲੱਗ ਪਈ।
ਮੰਮਾ ਬਾਹਰ ਸਾਰੇ ਕਰਕੇ ਆਏ ਕੰਮ।
ਸੂਈ।
ਮੈਂ ਵੀ ਕੱਪੜੇ ਕੱਢ ਲਵਾਂ ਤੇ ਮਨਵੀਰ ਦੇ ਵੀ ਕੱਢ ਦੇਵਾਂ।
ਸੂਈ ਦੇਖੀ।
ਸੂਈ ਆਹ ਦੇ ਪਿਆ,
ਧਾਗਾ। ਧਾਗਾ ਪਿਆ।
ਆਹ ਦੇ ਧਾਗਾ। ਹੁਣ ਅਸੀਂ ਚੱਲੇ ਆ ਜੀ
ਗਰਮੀ ਬਹੁਤ ਲੱਗਣ ਡਈ ਆ।
ਮੰਦਰ, ਤੁਹਾਨੂੰ ਮੰਦਰ ਦੇ ਦਰਸ਼ਨ ਕਰਵਾਉਂਦੇ ਆ। ਓ ਮਾਈ ਗੋਡ,
ਪਾਵੇ ਵੀ ਕੀ ਰੋਜ਼, ਮੈਂ ਕੀ ਕਰਾਂ।
ਮੈਂ ਵੀ ਉਹੀ ਦੇਦੀ ਕੱਪੜੇ ਕੀ ਪਾਵਾਂ ਮੈਂ, ਦਿਲ ਤਾਂ ਕੁਛ ਕਰਦਾ ਨਹੀਂ।
ਮੈਂ ਰਾਹ ਹੀ ਉੱਧਰ ਗਈ ਹੈਂ। ਕੀ ਕਰਾਂ?
ਪਜਾਮਾ ਸ਼ਰਟ ਹੀ ਪਾ ਲਵਾਂ।
ਸੂਟ ਪਾ ਲਾ।
ਆਹ ਪਾਉਣੀ ਆ, ਆਹ ਪਾਉਣੀ ਆ।
ਹੈਂ। ਹਾਏ ਗਰਮੀ।
ਗਰਮੀ ਹੈ ਹੀ ਬਹੁਤ ਆ। ਅੱਜ ਮੈਂ ਬਹੁਤ ਦਿਨਾਂ ਬਾਅਦ ਆ ਪਾਉਂਗੀ। ਸੋ ਨੰਨੂ ਦੇ ਕੱਪੜੇ ਜਿਹੜੇ ਆ ਉਹ ਵੀ ਹਜੇ ਕੱਢਣੇ ਆ।
ਸੁੱਕੇ ਨਹੀਂ ਨਾ ਲੀੜੇ, ਤਾਂ ਉਹਨਾਂ ਚੋਂ ਪਾ ਲੈਣਾ ਸੀ।
ਹੂੰ
ਫੋਲੇ ਵੀ ਨਹੀਂ ਆਪਾਂ ਹਜੇ।
ਨੰਨੂ ਰਾਹ 'ਚ ਇਹਨੇ ਦੇਖਿਓ ਜਿੱਦ ਕਰਨੀ ਰਾਹ 'ਚ ਮਨਵੀਰ ਸਾਡੇ ਨੇ।
ਜਾਣਾ ਹੀ ਵਿਚਲੀ ਗਲੀ। ਖੜੇ ਵੀ ਨਾ ਜਾਵਾਂ।
ਓਕੇ ਜੀ ਜੀ ਅੱਜ ਆ ਰਹੇ ਆ ਆਪਣੀ ਫੈਮਿਲੀ, ਫੈਮਿਲੀ ਆ ਰਹੀ ਅੱਜ ਆਪਣੀ। ਤੇ ਮਨਵੀਰ ਸਾਡਾ ਦੇਖੋ ਸੁੱਤਾ ਹੋਇਆ ਲੰਮੇ ਪਿਆ। ਸਾਰੇ ਆਪਣੇ ਖਿਡੌਣੇ ਦੇਖੋ ਇਹਦੇ, ਦੇਖੋ ਖਿਡੌਣੇ ਇਹਦੇ। ਸੋ ਅਸੀਂ ਲੱਗੇ ਆ ਹੁਣ ਰੈਡੀ ਹੋਣ ਤੇ ਮੰਮਾ ਹੋ ਚੁੱਕੇ ਆ ਰੈਡੀ ਤੇ ਆਪਾਂ ਵੀ ਹੋ ਜਾਈਏ ਤੇ ਮਿੰਟੋ ਮਿੰਟ ਤਿਆਰ ਹੋ ਜਾਈਏ। ਤੇ ਵਿਕਰਮ ਦਾ ਵੀ ਸਾਨੂੰ ਫੋਨ ਆਇਆ ਸੀਗਾ, ਕਹਿੰਦੇ ਕਿ ਅਸੀਂ ਉੱਥੋਂ ਹਜੇ ਮਤਲਬ ਕੰਮਕਾਰ ਕਰਦੇ ਪਏ ਆ ਤੇ ਥੋੜੇ ਟਾਈਮ ਤੱਕ ਦੇਖਦੇ ਆ ਵੀ ਜੇ ਤਾਂ ਫ੍ਰੀ ਹੋ ਗਏ ਫਿਰ ਮੈਂ ਬੈਕ ਕਾਲ ਕਰਦਾ। ਸੋ ਹੁਣ ਆਪਾਂ ਕਰ ਲਈਏ ਕੰਮ ਤੇ ਫੇਸ ਮੇਰੇ ਨੂੰ ਇਗਨੋਰ ਕਰਿਓ, ਮੈਂ ਸੋ ਕੰਮ ਕਰਕੇ ਬਿਜੀ ਆ ਤੇ ਆਪਣਾ ਲਾਈਟ ਵਗੈਰਾ ਬਹੁਤ ਜਾਂਦੀ ਪਈ ਆ। ਤੇ ਹੁਣ ਆਪਾਂ ਤਿਆਰ ਹੋ ਜਾਈਏ, ਤਿਆਰ ਹੋ ਕੇ ਫਿਰ ਆਪਾਂ ਜਾਣਾ ਮੰਦਰ। ਚੱਲੀਏ? ਚਲੋ ਜੀ, ਅਸੀਂ ਹੋ ਚੁੱਕੇ ਆ ਰੈਡੀ ਸ਼ੈਡੀ। ਸੋ ਰਹਿਣ ਦੋ, ਚੱਲੀਏ ਨਨੂ?
ਆਪ ਹੈ ਨਾ। ਚੱਲ।
ਚੱਲ ਮਨਵੀਰ, ਰਾਹ 'ਚ ਸ਼ਰਾਰਤਾਂ ਨਹੀਂ ਕਰਨੀਆਂ, ਤੈਨੂੰ ਮੈਂ ਦੱਸਤਾ। ਇਹਨੇ ਤਾਂ ਬਹੁਤ ਖੱਪ ਪਾਉਂਦਾ। ਹਾਏ
ਆਹ ਚੰਗੀ ਠੀਕ ਨਹੀਂ ਨਾ, ਕੀ ਕਰੀਏ।
ਇਹ ਤਾਂ ਪਾਣੀ ਕਿੰਨਾ ਹੋਈ ਜਾਂਦਾ ਵਾਰ-ਵਾਰ।
ਹਾਂ।
ਇਹ ਤਾਂ ਪਾਣੀ ਕਿੰਨਾ ਹੋਈ ਜਾਂਦਾ ਨਾ।
ਨਹਾ ਲਓ ਤਾਂ ਉਰੇ ਹੀ ਆ ਜਾਂਦਾ ਪਾਣੀ।
ਹੂੰ।
ਇਹ ਆ ਜਿੰਦਾ ਔਖਾ ਲੱਗਦਾ।
ਟਾਈਟ ਆ।
ਨਹੀਂ, ਅੱਜ ਇਹਨਾਂ ਤੋਂ ਕੁੰਡਿਆ ਗਿਆ ਤਾਂ।
ਚਲੋ
ਚਲੋ।
ਚਲੋ ਮਨਵੀਰ, ਧਿਆਨ ਨਾਲ। ਚਲੋ ਜੀ, ਅਸੀਂ ਹੁਣ ਚੱਲੇ ਹਾਂ ਜੀ ਮੰਦਿਰ। ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਹਾਂ ਮੰਦਿਰ ਜਾ ਕੇ।
ਦੇਖ
ਤੇ ਹਜੇ ਆਪਾਂ ਘਰੋਂ ਨਿਕਲੇ ਹਾਂ।
ਆ ਜਾ।
ਕੀ?
ਕਹਿੰਦਾ ਜਿੱਤ ਗਿਆ ਮੈਂ, ਜਿੱਤ ਗਿਆ ਇਹ। ਵੋਟਾਂ ਦੇ ਖੜਾ
ਕਿਉਂ ਰੁਕੋ, ਕਿਉਂ ਰੁ ਨਹੀਂ ਨਹੀਂ ਨੰਨੂ ਅੱਜ, ਨੰਨੂ ਸਤਿ ਸ਼੍ਰੀ ਅਕਾਲ ਜੀ।
ਇੱਧਰ। ਬਲੌਗ ਦੇਖਦੇ ਨੇ।
ਹਾਂ, ਵਲੌਗ ਦੇਖਦੇ ਨੇ ਆਂਟੀ।
ਇੱਧਰ ਲੈ ਸਾਰੇ।
ਹਾਂ, ਆਹ ਦੇਖੋ ਨੰਨੂ ਜਾਂਦਾ ਸਾਡਾ। ਕਹਿੰਦੇ ਹੋਣੇ ਆ ਵੀ ਸਾਰੇ ਅੱਜ ਪੈਦਲ ਯਾਤਰਾ, ਅੱਜ ਪੈਦਲ ਯਾਤਰਾ ਅਸੀਂ ਕਰ ਲਈ, ਅਸੀਂ ਸੋਚਿਆ।
ਆਹ ਉਹ ਕਹਿੰਦੇ ਆ
ਹਾਏ ਹੈਂ, ਥੱਕ ਗਏ।
ਮੇਰੀ ਉਂਗਲੀ ਫੜ, ਥੱਕ ਗਿਆ ਤੂੰ ਦੋ ਮਿੰਟਾਂ 'ਚ ਹੀ ਘਰੋਂ ਨਿਕਲਦਾ ਹੀ। ਉਂਗਲੀ ਫੜ ਲੈ।
ਕੀ?
ਉਂਗਲੀ ਫੜੋ ਕਹਿੰਦੇ।
ਉਂਗਲੀ ਫੜੋ ਮੇਰੀ।
ਉਂਗਲੀ ਉਂਗਲੀ।
ਨੰਨੂ, ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਚੱਲੇ ਆ?
ਜੈ ਤਾਂ
ਪਤੀਗਾ ਨੰਨੂ ਕਿ ਓ
ਨਹੀਂ, ਅਜੀ ਨਹੀਂ।
ਨੰਨੂ, ਕਿੱਥੇ ਚੱਲੇ ਤੁਸੀਂ?
ਮੰਦਰ।
ਹਾਂਜੀ, ਨੰਨੂ ਆ ਗਏ ਮੰਦਰ ਲਾਗੇ ਫਿਰ।
ਹਾਂ।
ਕੋ ਜੈ ਮਾਤਾ ਦੀ।
ਤੂੰ ਕਹਿ ਦੇ ਜੈ ਮਾਤਾ ਦੀ। ਜੈ।
ਜੈ ਮਾਤਾ।
ਜੈ।
ਇਹ ਨੰਨੂ ਆ ਸਾਡਾ ਸੋਹਣਾ ਮੁੰਡਾ। ਹੁਣ ਮੰਦਰ ਦੇਖਣਾ ਪੈਣਾ ਵੀ ਹਜੇ ਖੁੱਲਿਆ ਕਿ ਨਹੀਂ।
ਖੁੱਲ੍ਹਾ ਹੀ ਪਿਆ ਹੋਊਗਾ।
ਹਜੇ ਤਾਂ ਹਾਏ ਰੱਬਾ।
ਜੇ ਤੇਲ ਲੈ ਲਿਆ ਫੇਰ?
ਹਾਂ, ਉੱਥੋਂ ਲੈਣਾ।
ਤੇਲ ਤਾਂ ਲੈ ਲੂੰਗੀ, ਮੈਂ ਕਿਹਾ ਮੰਦਰ ਵੀ ਖੁੱਲ੍ਹਾ ਹੋਵੇ।
ਆਹੋ। ਆਹ ਦੇਖੋ ਜੀ, ਮਨਵੀਰ ਸਾਡੇ ਨੇ ਰੋਕ ਲਿਆ ਸਾਨੂੰ, ਕਹਿੰਦਾ ਕਿ ਮੈਂ ਲੈਣੀ ਚੀਜ਼। ਹੁਣ ਲੱਗਾ ਚੀਜ਼ ਲੈਣ।
ਵੀ ਰੱਖਣਾ।
ਚਲੋ ਜੀ, ਅਸੀਂ ਆ ਚੁੱਕੇ ਹਾਂ ਜੀ ਮੰਦਰ। ਮੰਦਰ ਆਪਣਾ ਦੇਖਣਾ ਪੈਣਾ।
ਰਾਮਾ ਤੋਰੀਆਂ
ਮੰਮਾ ਰਾਮਾ ਤੋਰੀਆਂ ਦੇਖਦੇ ਇੱਥੇ।
ਖੁੱਲੀਆਂ ਆ ਦੇਖਣਾ ਸੀ ਰੰਗ ਰੰਗ ਰੂੰਗ ਕਰਨਾ ਮੰਦਰ ਦਾ।
ਨੰਨੂ ਨੇ ਲੈ ਲਈ ਆਪਣੇ ਲਈ ਚੀਜ਼।
ਠੀਕ ਹੀ ਬੰਦ ਲੱਗਦਾ ਹੈ।
ਹਾਏ ਰੱਬਾ, ਕਿਹੜਾ ਹੀ ਪਿਆ ਫੇ?
ਉਹ ਵੀ ਬੰਦ ਹੈ।
ਹੂੰ।
ਤੇ ਹੁਣ ਬਸ ਹੁਣ ਵੀ ਚਲੋ ਮੁੜੋ ਪਿੱਛੇ ਨੂੰ ਇੱਥੇ ਜਿਆ ਕਰਕੇ। ਜੈ ਮਾਤਾ ਰਾਣੀ। ਉਹ ਤੇ ਉਹਨਾਂ ਦਾ ਘਰ ਉੱਧਰ ਆ ਕਿਤੇ।
ਫਿਰ ਹੁਣ
ਉਹ ਚਲੇ ਗਏ ਹੁਣ। ਆ ਜਾ ਚਲੀਏ।
ਹਾਂਜੀ ਜੀ, ਹੁਣ ਆਪਾਂ ਆਏ ਆ ਮਾਰਕੀਟ 'ਚ ਤੇ ਆਪਾਂ ਲੈਣਾ ਹੈ ਸਮਾਨ। ਸਾਨੂੰ ਜਿਹੜਾ ਘਰੇ ਹੈ ਨਹੀਂ ਸੀਗਾ, ਇਸ ਕਰਕੇ ਉਹ ਆਪਾਂ ਸਮਾਨ ਲੈਣ ਆਏ ਆ।
ਤੂੰ ਦੇਖ ਇੱਥੇ ਆਣ ਕੇ ਫੇਰ ਆਹ ਜਿਹੜੀਆਂ ਟੋਪੀਆਂ ਲਈਆਂ।
ਕੀ ਕੀ? ਹਾਂਜੀ ਜੀ, ਹੁਣ ਆਪਾਂ ਇੱਥੇ ਬੈਠੇ ਆ ਤੇ ਆਪਾਂ ਲੱਗੇ ਆ ਜੂਸ ਪੀਣ, ਤੇ ਇੱਥੋਂ ਵਿਕਰਮ ਡੇਲੀ ਪੀ ਕੇ ਜਾਂਦੇ।
ਤੂੰ ਆ ਆਏ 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 ਆਓ ਪ੍ਰੀਤੀ, ਉੱਥੋਂ ਮਿਲਣੀ ਆ ਉਹ ਸੈਮ ਸੈਮ।
ਕੀ? ਹਾਂ, ਸੇਮ ਉੱਥੋਂ ਮਿਲਣੀ।
ਮੈਨੂੰ ਹੋਰ ਫੋਨ ਆਇਆ, ਪਾਪਾ ਆ ਗਏ, ਉਹਦੇ ਪਾਪਾ ਆ ਗਏ।
ਮੈਨੂੰ ਕੀ ਲੈਣਾ? ਕੀ ਲੈਣਾ?
ਹੈਂ? ਕੇਕ।
ਨੰਨੂ ਪੀਣਾ?
ਫਰੂਟੀ।
ਆਲੋ ਪੀ ਲੋ।
ਫਰੂਟੀ ਆ।
ਓ ਬੱਲੇ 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 ਬੱਲੇ।
ਨਹੀਂ ਦੇਣਾ, ਨਹੀਂ ਦੇਣਾ ਨੰਨੂ ਨੂੰ। ਨੰਨੂ ਤਾਂ ਕਹਿੰਦਾ ਮੈਂ ਕੇਕ ਲੈਣਾ।
ਨੰਨੂ ਨਹੀਂ, ਨੰਨੂ ਪੀਣਾ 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 ਪੀਣਾ, ਨੰਨੂ ਨੇ ਪੀਣਾ। ਪੀਣਾ ਪੀਣਾ, ਜਲਦੀ ਜਲਦੀ ਪੀਣਾ। ਹਾਂਜੀ ਜੀ, ਆਪਾਂ ਜੋ ਵੀ ਸੀ ਕੰਮ ਕਾਰ ਕਰਕੇ ਹੋ ਚੁੱਕੇ ਆ ਫ੍ਰੀ, ਜੂਸ ਵਗੈਰਾ ਪੀ ਕੇ ਹੋ ਗਏ ਫ੍ਰੀ। ਰਹਿਣ ਤੋਂ ਫੜ ਲੈ।
ਹਮ।
ਆਪਾਂ ਜੂਸ ਵਗੈਰਾ ਪੀ ਕੇ ਹੋ ਚੁੱਕੇ ਆ ਫ੍ਰੀ ਤੇ ਹੁਣ ਆਪਾਂ ਜਾਂਦੇ ਪਏ ਆਪਣੇ ਘਰ ਨੂੰ। ਤਾਂ ਸੱਚੀ ਅੱਜ ਵਿਕਰਮ ਤੋਂ ਪਹਿਲੀ ਵਾਰੀ ਹੈ ਅਸੀਂ ਪਹਿਲੀ ਵਾਰੀ।
ਨਹੀਂ, ਘੁੰਮਣਾ ਵੀ ਚਾਹੀਦਾ ਹੀ ਆ ਮਾੜਾ ਮੋਟਾ।
ਸਹੀ ਗੱਲ। ਉਹ ਕਹਿੰਦੇ ਤੁਸੀਂ ਬਾਹਰ ਜਾਂਦੇ ਨਹੀਂ, ਤੁਸੀਂ ਬਾਹਰ ਜਾਂਦੇ ਨਹੀਂ, ਤੁਹਾਨੂੰ ਬਾਜ਼ਾਰ ਲੱਗ ਆ, ਏਦਾਂ ਓਦਾਂ,
ਜਾਣਾ ਚਾਹੀਦਾ। ਗੱਡੀ ਖੜੀ ਮੂਹਰੇ।
ਤੇ ਉਧਰ ਹਾਰਨ ਤੇ ਹਾਰਨ ਵੱਜੀ ਜਾਂਦੇ।
ਉਹ ਗੱਡੀ ਆ ਮੂਹਰੇ ਖੜੀ, ਮੋਟਰਸਾਈਕਲ ਰੱਖੀ।
ਮੈਂ ਵਿਕਰਮ ਨੇ, ਮੈਂ ਕਿਹਾ ਸਾਨੂੰ ਆਣ ਕੇ ਪੁੱਛਣਾ ਅੱਜ ਕਿੰਨੇ ਪੈਸੇ ਖਰਚੇ ਆ ਕੇ ਖਰਚ ਕੇ ਆ ਕੇ ਆਏ ਆ।
ਫੜਾ ਉਰੇ ਤੂੰ ਜਿਹੜਾ ਭੂਹੇ ਚੜਿਆ ਹੈ।
ਕਹਿੰਦੇ ਅਸੀਂ ਜਦੋਂ ਜਾਈਏ ਅਸੀਂ ਪੈਸੇ ਖਰਚ ਕੇ ਹੀ ਆਈਦਾ।
ਆ ਜਾ,
ਇਹਨੇ ਕਹਿਣਾ ਦੱਸੋ ਕਿੰਨੇ ਪੈਸੇ ਖਰਚ ਕੇ ਆਏ।
ਜਲਦੀ ਆ।
ਤੇ ਇੰਨਾ ਨਹੀਂ ਪਤਾ ਕਿ ਤੁਹਾਡਾ ਮੁੰਡਾ ਜ਼ਿਆਦਾ ਪੈਸੇ ਖਰਚਾਉਂਦਾ ਸਾਡੇ ਨਾਲ ਹੈ। ਨੰਨੂ,
ਹੈਂ?
ਮੈਂ ਇਹਦੀ ਗੱਲ ਕਰਦੀ, ਮੈਂ ਕਿਹਾ ਇੰਨਾ ਨਹੀਂ ਪਤਾ ਵੀ ਸਾਡੇ ਨਾਲੋਂ ਜ਼ਿਆਦਾ ਮੁੰਡੇ ਪੈਸੇ ਖਰਚਾਉਂਦਾ।
ਕੀ ਕਹੀਏ ਇਹਨੂੰ? ਅੱਜ ਤਾਂ ਕਹਿੰਦਾ ਕੇਕ ਲੈਣਾ।
ਇਹਨੂੰ ਤਾਂ ਆਹੋ, ਕਹਿੰਦਾ ਕੇਕ ਲੈਣਾ, ਦੱਸ।
ਦੱਸ ਇਹਨੇ ਭਲਾ ਕੇਕ ਕੀ ਕਰਨਾ ਸੀ?
ਇਹ ਕਹਿੰਦਾ ਕੇਕ ਖਾਣਾ ਮੈਂ।
ਕੇਕ ਲੈਣਾ, ਕੇਕ ਲੈਣਾ, ਕੇਕ ਲੈਣਾ।
ਜੀ ਜੀ, ਅਸੀਂ ਹੁਣ ਪਹੁੰਚੇ ਹਾਂ ਜੀ ਘਰੇ। ਆ ਜਾਓ। ਕਮ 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 ਕਮ।
ਚੱਪਲਾਂ ਕਿੱਥੇ ਲਾ ਤੂੰ? ਹੁਣੇ ਵੀ ਧੋਣੇ ਵੀ ਧੋਣੇ ਵੀ ਗੱਬੇ।
ਮੈਂ ਲਾਤੀਆਂ ਥੱਲੇ। ਹਾਏ ਹੋ
ਚੱਲ ਵਾਹਿਗੁਰੂ, ਜਲਦੀ ਚਲੋ।
ਹਾਏ, ਅੰਦਰ ਹਜੇ ਠੰਡਾ ਆ ਦੇਖੋ।
ਹਾਂਜੀ, ਠੀਕ ਹੈ। ਕੱਪੜੇ ਧੋਣ ਵਾਲੇ ਤੇ ਪਏ ਆ।
ਕਿਹੜੇ
ਆਹ
ਕਿ ਹਾਂ
ਇਹਨਾਂ ਨੂੰ ਪਾ ਦਈਏ ਫਿਰ ਤੁਹਾਨੂੰ।
ਹੋਰ ਬੈਠੀ ਬੈਠ ਜਾਓ ਭਰਾਵਾ, ਮੇਰਾ ਤਾਂ ਬੁਰਾ ਹਾਲ ਹੋ ਗਿਆ।
ਠੀਕ ਰਿਹਾ ਸਾਫ। ਕੁੰਡੀ ਲਾਈ?
ਹਾਂਜੀ।
ਉਹ ਜਾਲੀ ਵਾਲੇ।
ਹਾਏ ਹਾਏ, ਉੱਪਰ ਹੋ ਜਾ, ਉੱਪਰ ਇੱਥੇ। ਹਾਂਜੀ ਹਾਂਜੀ, ਲਾਤੀ। ਓਹ ਜੀ ਜੀ ਆਪਣੇ ਆ ਚੁੱਕੇ ਆ ਗੈਸਟ ਤੇ ਆਪਾਂ ਵੀ ਮੰਦਰ ਤੋਂ ਆ ਗਏ ਆ ਤੇ ਆਪਣੇ ਅੱਜ ਆਣੇ ਸੀ, ਤੁਹਾਨੂੰ ਦੱਸਿਆ ਕਿ ਗੈਸਟ ਆਣੇ ਸੀਗੇ, ਸੋ ਗੈਸਟ ਵੀ ਆ ਚੁੱਕੇ ਆ। ਤੇ ਹੁਣ ਆਪਾਂ ਮੰਮਾ ਨੇ ਉੱਪਰ ਲਾ ਲਈ ਆ ਮਸ਼ੀਨ ਤੇ ਮੈਂ ਕਰਦੀ ਪਈ ਆ ਚਾਹ ਵਗੈਰਾ ਬਣਾਉਂਦੀ ਪਈ ਆ। ਵਾਰ-ਵਾਰ ਉੱਪਰ ਨੀਚੇ ਆਉਣਾ, ਉੱਪਰ ਨੀਚੇ ਆਉਣਾ ਬਹੁਤ ਹੀ ਜ਼ਿਆਦਾ ਔਖਾ। ਤੇ ਸੋ ਮੈਂ ਕਿਹਾ ਥੋੜ੍ਹੇ ਜਿਹੇ ਬਰਤਨ ਆ, ਉਹਨਾਂ ਨੂੰ ਧੋ ਦੇਵਾਂ। ਚਾਹ ਇੱਕ ਸਾਈਡ ਤੇ ਰੱਖ ਦਿੱਤੀ ਆ ਤੇ ਹੁਣ ਚਾਹ ਬਣਾ ਕੇ ਲੈ ਕੇ ਜਾਈਏ ਕੋਠੇ ਤੇ। ਤੇ ਵਿਕਰਮ ਦਾ ਪਤਾ ਕੋਈ ਨਹੀਂ ਅਜੇ ਕਿੱਥੇ ਕਾ। ਤੇ ਬਾਕੀ ਸੋ ਆਪਾਂ ਹੁਣ ਭਾਂਡੇ ਮਾਂਜ ਲਈਏ ਤੇ ਭਾਂਡਿਆਂ ਦਾ ਕੰਮ ਜਿਹੜਾ ਸੀਗਾ ਉਹ ਆਪਾਂ ਨਿਬੇੜ ਦਈਏ, ਕਿਉਂਕਿ ਇਹ ਵੀ ਬਹੁਤ ਜ਼ਿਆਦਾ ਹੋ ਗਏ ਆ। ਜੀ ਜੀ ਬਰਤਨ ਵਗੈਰਾ ਜਿਹੜੇ ਮੈਂ ਧੋ ਕੇ ਰੱਖ ਦਿੱਤੇ ਆ ਤੇ ਹੁਣ ਬਣਦੀ ਪਈ ਆ ਚਾਹ। ਚਾਹ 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 ਬਣ ਜਵੇ। ਤੇ ਹਾਂਜੀ, ਅੱਛਾ, ਮੋਟਰ ਚਲਾ ਦਈਏ ਕਿ ਜਿਹੜਾ ਪਾਣੀ ਆ ਖਤਮ ਹੋਣ ਲੱਗ ਜਾਵੇ। ਸੋ ਹੁਣ ਆਪਾਂ ਨੰਨੂ ਸਾਡਾ ਖੇਡਦਾ ਪਿਆ ਆ। ਚਾਹ ਨੂੰ ਜਿਹੜੀ ਆਪਾਂ ਫੈਂਟੀ ਦਈਏ, ਫੈਂਟੀ। ਚਲੋ, ਚਾਹ ਨੂੰ ਇੱਥੇ ਨਾ ਥੋ- ਬਹੁਤ ਹੀ ਟਾਈਮ ਲੱਗਦਾ ਉਬਾਲਾ ਆਉਣ ਲਈ ਤੇ ਉਬਾਲਾ ਵੀ ਬਹੁਤ ਘੱਟ ਆਉਂਦਾ ਇੱਥੇ। ਸੋ ਹੁਣ ਆਪਾਂ ਵੇਟ ਕਰਦੇ ਪਏ ਆ ਤੇ ਜੀ ਆਪਣੀ ਚਾਹ ਬਣ ਕੇ ਹੋ ਚੁੱਕੀ ਆ ਰੈਡੀ ਸ਼ੈਡੀ। ਤੇ ਮੇਰੇ ਇੱਕ ਹੱਥ 'ਚ ਵੈਪਰ ਆ, ਇੱਕ ਹੱਥ 'ਚ ਗਲਾਸ ਆ, ਇੱਕ ਹੱਥ 'ਚ ਫੋਨ ਆ। ਸੋ ਇਹ ਆਪਾਂ ਹੁਣ ਲੈ ਕੇ ਚੱਲੇ ਆ ਵੀ ਕੋਠੇ ਤੇ, ਕੋਠੇ ਤੇ ਜਾਣਾ।
ਜੀ ਮੰਮਾ ਨੇ ਧੋ ਲਏ ਆ ਕੱਪੜੇ ਸਾਰੇ।
ਪਾਣੀ ਬੜਾ ਆ ਨਾ, ਸਰਫ ਹੀ ਹੋ ਜਾਂਦੇ।
ਇੱਥੇ ਪਾਣੀ ਬਹੁਤ ਰੁਕਦਾ, ਇਹੀ ਤਾਂ ਇੱਕ ਪੰਗਾ। ਹਾਂ, ਸਰਫ ਵਾਲਾ ਜਿਹੜਾ ਪਾਣੀ ਹੈ ਨਾ। ਰਾਤੀ ਹੀ ਚੱਲ ਗਈ ਸੀਗੀ ਲਾਈਟ ਤੇ
ਜੇ ਰਾਤੀ ਧੋਏ ਨਾ ਫਿਰ
ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਤਾਂ ਭਾਵੇਂ ਸੁੱਕਣੇ ਪੈਣ ਵਾਲੇ ਸੀਗੇ ਬਸ।
ਸੁੱਕਣੇ ਮਾੜੇ ਮੋਟੇ ਰੱਖ ਪੈਣੇ।
ਹੂੰ। ਉਧਰ ਨੰਨੂ ਸਾਡਾ ਕਾਰਟੂਨ ਦੇਖਣ ਦਿਆ ਆ। ਅੱਜ ਆਏ ਸਾਡੇ ਪ੍ਰਾਹੁਣੇ ਪ੍ਰਾਹੁਣੇ ਤੇ ਹੈਂ।
ਮੈਂ ਕਿਹਾ ਚਾਦਰ ਹੁਣ ਉਹਦੇ ਨਾਲ ਹੀ ਲੈ ਕੇ ਜਾਣਾ ਹੁਣ ਤਾਂ ਸੁੱਕ।
ਬਸ ਚਾਦਰ ਹੀ ਰਹਿ ਗਈ ਇੱਕ।
ਆਹੋ, ਇਹ ਉਹ ਜਿਹੜੇ ਕੱਢ ਵਿੱਚ ਪਏ ਟੱਬ ਦੇ ਮੈਂ ਇਕੱਠੇ ਹੀ ਪਾ ਦੂੰਗੀ।
ਅੱਛਾ ਅੱਛਾ, ਠੀਕ ਆ।
ਚਾਦਰ ਕੱਢ ਕੇ।
ਠੀਕ ਆ। ਬਾਹਰ ਅੱਜ ਮੌਸਮ ਦੇਖੋ।
ਸਰਫ ਕੱਢਣੀ ਹੈ, ਇਹ ਕਿੱਦਾਂ ਕੱਢੀਏ? ਏਦਾਂ ਨੂੰ ਕਰਕੇ ਕੱਢੀਏ ਹਨਾ, ਏਦਾਂ ਮਸ਼ੀਨ ਧੋ ਜਾਂਦੀ ਬਾਹਰ।
ਹਾਂ। ਠੀਕ ਆ। ਆਹ ਦੇਖੋ
ਨਾਲ ਥੱਲੇ ਧੋ।
ਇੱਧਰ ਬਾਹਰ ਅੱਜ ਹੁਮਸ ਹੋਈ ਪਈ ਵੈਸੇ ਤਾਂ, ਹਨਾ ਅੰਮਾ? ਹੁਮਸ ਹੋਏ।
ਹੁਣ ਜਿਹਾ ਹੋਇਆ ਬੱਦਲ ਬੁੱਦਲ ਦਾ ਫੇਰ ਉਹ ਢੰਗ ਜਿਹਾ ਹੀ ਲੱਗਦਾ।
ਹਾਂ। ਹਾਂਜੀ ਜੀ, ਮੰਮਾ ਬਣਾਉਂਦੇ ਪਏ ਰੋਟੀ ਤੇ ਦਹੀਂ।
ਦੁੱਧ ਦੁੱਧ ਉਬਾਲਣਾ ਸੀ, ਕੋਈ ਨਹੀਂ ਉਬਾਲਣਾ।
ਦੁੱਧ ਬਾਲ ਲਵਾਂ?
ਰੋਟੀ ਹੁਣ ਪੱਕੂਗੀ ਬਾਅਦ ਫਿਰ ਮੈਂ ਉਬਾਲਣਾ।
ਤੇ ਕੋਈ ਨਾ, ਬਣਾ ਲਓ ਰੋਟੀ।
ਉਬਾਲ ਕੇ ਰੱਖਣਾ ਪੈਣਾ।
ਤੇ ਮੈਨੂੰ ਕੀ ਲੱਗਾ ਖਾਣ?
ਬਾਹਰ ਕਾਹਦੇ ਕੱਢਤਾ ਇਹਨੂੰ?
ਅਮਰੂਦ ਖਾਣਾ ਤੂੰ? ਇਹਨੂੰ ਅਮਰੂਦ ਖਾਣਾ ਸਾਹਿਬ ਨੇ। ਵਿਕਰਮ ਅਜੇ ਆਉਂਦੇ ਪਏ ਆ।
ਉੱਥੇ ਪਾਉਂਦਾ।
ਪਤਾ ਨਹੀਂ।
ਦੂਰੇ ਹੋਣੇ ਅਜੇ।
ਨਹੀਂ, ਲੁਧਿਆਣਾ ਪਤਾ ਨਹੀਂ ਟੱਪ ਗਏ ਸੀ।
ਇਹ ਤਾਂ ਅਜੇ ਬਹੁਤ ਦੂਰ ਆ।
ਉਦੋਂ
ਫਿਰ ਆ
ਉਦੋਂ ਦੀ ਗੱਲ ਕਰ। ਤੇ ਦਹੀਂ ਆਪਾਂ ਇਹਦੇ ਚ ਬਣਾ ਲੈਣੇ ਹਨਾ।
ਉਹ
ਚੱਲ ਦੇਖੋ ਜਿਹੜਾ ਵਾਲਾ
ਹਮ,
ਇਹਦੇ ਚ ਬਣਾ ਲਾ ਹਨਾ ਦਹੀਂ।
ਹਾਂ। ਉਹ ਇੱਕ ਡੱਬਾ ਜਿਹੜਾ ਪਿਆ ਉਹ 'ਚ ਵੀ ਦੇਣੀ ਹੈਗਾ, ਪਿੱਛੇ ਇੱਕ ਡੱਬਾ ਜਿਹਾ ਪਿਆ।
ਇੱਥੇ ਸਾਡੇ ਨਾ ਦੇਖਦੀ ਹਾਂ ਹੁਣ ਦੇਖਦੀ
ਪਤਾ ਨੀ ਖਾਲੀ ਆ ਉਹ ਵਿੱਚ ਹੈਗਾ ਮੈਨੂੰ ਲੱਗਦਾ ਪਿੱਛੇ ਇੱਥੇ ਇੱਥੇ ਹੈ ਮੈਨੂੰ ਲੱਗਦਾ ਦੇਖੀ। ਹੈ ਪਾ
ਆ ਵੀ ਪਿਆ ਦਹੀਂ, ਇਹ ਵੀ ਪਾ ਲਵਾਂ।
ਪਾਣੀ ਪਾ ਕੇ ਨਾ ਇੱਕ ਦਾ ਕਰ।
ਹੂੰ।
ਮੈਂ ਮਾੜਾ ਬਾਹਰੋਂ ਪਾਣੀ ਜਿਹਾ ਕੱਢਿਆ।
ਹੂੰ।
ਉਹਨੇ ਅੱਜ ਇੱਕ ਵਾਰੀ ਵੀ ਨੀ ਅਗਲੀ ਨੇ ਕੱਢਿਆ। ਕਹਿੰਦੀ ਇਹਨਾਂ ਦਾ ਦੁੱਧ ਆ।
ਆਹੋ। ਅਸੀਂ ਬਣਾ ਲਈਏ ਵੀ ਰੋਟੀ ਪਾਣੀ। ਸੋ
ਨਰਮ ਕਰਨਾ।
ਹੂੰ।
ਤੇ ਬਾਂਹ ਮੇਰੀ ਬਹੁਤ ਦੁਖਦੀ ਹੈ।
ਹਾਂਜੀ ਜੀ, ਮੰਮਾ ਕੱਢਣ ਚੱਲ ਗਏ ਆ ਬਾਹਰ ਪਾਣੀ, ਤੇ ਆਪਣੇ ਇੱਧਰ ਸਾਡੀ ਗਲੀ ਦੇ ਵਿੱਚ ਜਿਹੜਾ ਪਾਣੀ ਹੈ ਨਾ, ਬਹੁਤ ਜ਼ਿਆਦਾ ਹੋ ਜਾਂਦਾ। ਸੋ ਇਸ ਕਰਕੇ ਉਹ ਕੱਪੜਿਆਂ ਦਾ ਜਿਹੜਾ ਪਾਣੀ ਸੀਗਾ, ਉਹ ਕੱਢਣ ਚੱਲ ਗਏ ਆ। ਮੈਂ ਬਣਾ ਲਵਾਂ ਰੋਟੀ, ਤੇ ਦਹੀਂ ਵਗੈਰਾ ਜਿਹੜਾ ਸਾਰਾ ਕੁਝ ਬਣ ਚੁੱਕਿਆ ਹੈ। ਤੇ ਰੋਟੀ ਸਾਡੀ ਇੱਥੇ ਬਣਦੀ ਬਹੁਤ ਜ਼ਿਆਦਾ ਲੇਟ, ਇਸ ਕਰਕੇ ਆਪਾਂ ਟਾਈਮ ਦੇ ਨਾਲ ਬਣਾਉਣੀ ਪੈਂਦੀ, ਕਿਉਂਕਿ ਲਾਈਟ ਦਾ ਉੱਥੇ ਕੋਈ ਭਰੋਸਾ ਨਹੀਂ ਹੈਗਾ, ਕਦੋਂ ਜਾ ਸਕਦੀ, ਕਦੋਂ ਆ ਸਕਦੀ। ਤੇ ਇਸ ਕਰਕੇ ਕੰਮ ਕੁਮ ਸਾਰਾ ਹੀ ਆਪਾਂ ਨਿਬੇੜ ਲਿਆ। ਸੋ ਬਣ ਜਾਵੇ ਰੋਟੀ ਪਾਣੀ। ਹਾਂਜੀ ਜੀ, ਵਿਕਰਮ ਆ ਚੁੱਕੇ ਆ ਤੇ ਵਿਕਰਮ ਹੁਣ ਲੱਗਿਆ ਫਰੈਸ਼ ਹੋਣ, ਨਹਾਉਂਦੇ ਪਏ ਆ, ਤੇ ਮੈਂ ਹੁਣੇ ਉੱਪਰ ਆਈ ਆ, ਤੇ ਜਦੋਂ ਇਹ ਫਰੈਸ਼ ਹੋ ਕੇ ਉੱਪਰ ਆਉਂਦੇ ਆ, ਫਿਰ ਆਪਾਂ ਤੁਹਾਨੂੰ ਵਿਕਰਮ ਦਿਖਾਉਂਦੇ ਆ ਅੱਜ।
ਆਇਓ ਕਿਆ ਹੋਇਆ ਪੁੱਤ? ਕੀ ਬਾਬਾ ਜੀ ਹੋ ਮੁਹੰਮਦ।
ਸਵੇਰੇ ਤੜਕੇ ਹੀ ਰੋਣ ਲੱਗ ਗਿਆ ਇਹ, ਸਵੇਰੇ ਤੜਕੇ ਹੀ।
ਤੁਸੀਂ ਰੋਂਦੇ ਸੀਗੇ? ਕਿੰਨਾ ਕੁ ਰੋਏ?
ਮੈਂ ਵੀ ਜਾਊਂ ਜਿਮ, ਮੈਂ ਵੀ ਜਾਊਂ ਜਿਮ, ਕਹਿੰਦਾ ਮੈਂ ਵੀ ਜਾਊਂ।
ਜਾਣਾ ਨਹੀਂ ਪਾਪੇ, ਜਾਣਾ ਪਾਪੇ ਨਾਲ ਹੈ।
है, बहुत कुछ है वहाँ देखने के लिए।
ਹਾਂਜੀ, ਲਓ ਜੀ, ਆਪਾਂ ਆਏ ਆ ਤੇ ਕੁਰੂਕਸ਼ੇਤਰ ਅੰਕਲ।
बाकी कुरुक्षेत्र डिस्ट्रिक्ट में है, इस्माइलाबाद के पास।
ਹਾਂ ਜੀ, ਸਭ ਤੋਂ ਮਸ਼ਹੂਰ ਢਾਬਾ ਨਾ ਇਹ ਇਹ ਏਰੀਏ ਦੇ ਵਿੱਚ ਇੱਕ ਨੰਬਰ ਵਨ।
हाँ, इस एरिया के।
ਇੱਥੇ ਸਾਰੇ ਸਿੰਗਰ ਜਿੰਨੇ, ਬੱਬੂ ਮਾਨ ਹੋ ਗਿਆ, ਕੁਲਵਿੰਦਰ ਬਿੱਲਾ ਹੋ ਗਿਆ, ਸਾਰੇ ਆਏ ਆ।
ਆ ਸ਼ੇਖਰ ਵੀ ਮਸ਼ਹੂਰ ਆ।
ਆਹੋ ਅੰਕਲ ਉਹਨਾਂ ਨਾਲ ਹੋਵੇ। ਇੱਥੇ ਕਹਿੰਦੇ ਵੀ ਵਿਊ ਬਹੁਤ ਵਧੀਆ ਆ ਅੰਬਾਲੇ ਦਾ। ਸੋ ਆਪਣਾ ਇੱਧਰ ਕਾਰੋਬਾਰ ਕਹਿੰਦੇ ਹੈਗਾ ਆ ਕੋਈ ਨਾ ਕੋਈ ਇੱਧਰ। ਉਹ ਲੈ ਇੱਧਰ ਵੀ ਕੁੜੀਆਂ ਬਲੌਗ ਦੇਖਦੀਆਂ, ਲੈ ਬਾਈ ਕਰਤੀ ਉਹਨੇ ਭੈਣ ਨੇ। ਲੋ ਵੀ ਇੱਧਰ ਦੇਖੋ, ਵਿਊ ਬਹੁਤ ਵਧੀਆ ਯਾਰ, ਬਾਕੀ ਗੱਲਾਂ ਦੀ ਗੱਲਾਂ। ਦੇਖੋ, ਓਏ ਹੋਏ, ਸਿਰਾ ਹੀ ਆ ਕੰਮ। ਉਹ ਵੀ ਢਾਬਾ ਚੈੱਕ ਕਰੋ, ਹੈਗਾ ਇਹ ਨੰਬਰ ਵਨ ਢਾਬਾ ਏਰੀਏ 'ਚ, ਬੱਬੂ ਮਾਨ ਜੀ।
ਵੀ ਆਇਆ ਕੁਲਵਿੰਦਰ ਬਿੱਲਾ ਵੀ ਆਇਆ,
ਉਧਰ ਬੜੀਆਂ ਫੋਟੋਆਂ ਲੱਗੀਆਂ ਯਾਰ ਸਿੰਗਰ ਦੀਆਂ, ਕਈ ਤਰ੍ਹਾਂ ਦੇ ਇੱਥੇ ਸਿੰਗਰ ਆਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਉਹਦੇ ਆਹ ਦੇਖੋ,
ਆਰਨੇਤ ਹੋ ਗਿਆ, ਬਾਬਾ ਜੀ ਵੀ ਆਏ ਨੇ।
ਇੱਥੇ ਬਾਬਾ ਜੀ ਵੀ ਆਏ ਆ ਸਾਰੇ। ਆਹ ਦੇਖਿਓ, ਸਾਰੇ ਜਿੰਨੇ ਵੀ ਆ ਸਿੰਗਰ ਦੀਆਂ ਫੋਟੋਆਂ ਇੱਧਰ। ਆ ਦੇਖਿਓ ਇੱਧਰ, ਆਹ ਦੇਖਿਓ, ਆਹ ਦੇਖੋ ਇੱਧਰ ਆ ਬੱਬੂ ਮਾਨ ਜੀ ਇੱਧਰ ਬਣੇ ਹੋਏ ਆ। ਦੇਖੋ, ਆਹ ਦੇਖੋ, ਇਹ ਢਾਬਾ ਕਿਹਨੂੰ ਕਿਹਨੂੰ ਢਾਬੇ ਬਾਰੇ ਪਤਾ ਆਪਣੇ ਸਾਈਂ ਜੀ। ਇੱਧਰ ਆ ਦੇਖੋ, ਆਹ ਦੇਖੋ, ਸਾਰੇ ਬੱਬੂ ਮਾਨ ਜੀ ਆਏ ਆ। ਨੰਬਰ ਵਨ ਢਾਬਾ। ਅਰਜਨ ਆ ਮਾੜਾ ਜਿਹਾ ਗੱਡੀ ਬਹਿਣਾ, ਗੱਡੀ 'ਚ ਬਹਿਣਾ ਮਾੜਾ ਜਿਹਾ।
ਹੈ ਕਿਹਦਾ?
ਇੱਧਰ ਚੈੱਕ ਕਰੋ, ਮਿਸਟਰ ਸਿੰਘ ਹਵੇਲੀ ਆ ਨਾ ਇਹ, ਉਹ ਕਿੰਨੀ ਵਧੀਆ ਉਸਤਾਦ, ਪਰ ਸੋਹਣੀ ਕਿੰਨੀ ਆ।
ਛੋਟੀ ਜਿਹੀ ਆ। ਵਧੀਆ ਆ।
ਹਾਂਜੀ, ਕੀ ਹਾਲ ਚਾਲ? ਠੀਕ ਆ? ਦੇਖਦਾ ਨਹੀਂ, ਦੇਖੋ ਆਕੜ ਕਿੰਨੀ ਇਹਦੀ।
ਆ ਤੇ ਇਹਦਾ ਤਾਂ ਕਹਿੰਦਾ ਆ ਜਾਓ ਇੱਧਰ ਨੂੰ।
ਆ ਆ ਆ ਯਾਰ ਮੀਟਰ ਸਿੰਘ।
ਮਿਸਟਰ ਸਿੰਘ।
ਐ ਅਰਜਨ, ਕਿੰਨੀ ਵਧੀਆ ਹੈ ਨਾ ਹਵੇਲੀ। ਲੋ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਪੁਲ ਦਿਖਾਉਂਦੇ ਆ। ਆਹ ਦੇਖਿਓ, ਇੱਥੇ ਦੀ ਵੀਡੀਓ ਵੀ ਬਹੁਤ ਆਈਆਂ ਆ ਇਹ ਪੁਲ ਦੀਆਂ। ਆਹ ਦੇਖੀ, ਬਹੁਤ ਵਧੀਆ ਬਣਿਆ ਅਰਜਨ ਇਹ, ਦੇਖੀ ਜਾਈ। ਆਹ ਦੇ ਦੇਖ, ਗੌਰ ਨਾਲ ਦੇਖੀ, ਕਿੰਨਾ ਸੋਹਣਾ ਲੱਗਦਾ। ਲੈ ਤਾਂ ਡਿਜ਼ਾਈਨ ਬਹੁਤ ਸੋਹਣਾ ਉਹਦੇ।
ਡਿਜ਼ਾਈਨ ਕੀਤਾ ਅਗਲੇ ਨੇ।
ਲੈ ਦੇਖ ਐਂ। ਹਰਿਆਣੇ ਵਾਲਿਓ, ਬਹੁਤ ਸੋਹਣਾ ਤੁਹਾਡਾ ਸ਼ਹਿਰ ਆ, ਜਿੰਨੇ ਆਪਣੇ ਹਰਿਆਣੇ ਤੋਂ ਦੇਖਦੇ ਆ। ਉਹ ਵੀ ਦੋਸਤੋ, ਤੁਹਾਨੂੰ ਮੂਰਤੀ ਦਿਖਾਉਂਦੇ ਬਾਬਾ ਜੀ ਦੀ, ਸ਼ਿਵ ਜੀ ਮਹਾਰਾਜ ਜੀ।
ਕੀ ਪੈਂਦਾ? ਲਓ ਜੀ।
ਉਹ ਦੇਖੋ,
ਮੈਂ ਤਾਂ ਸਵੇਰੇ ਜੈ ਸ਼੍ਰੀ ਭੋਲੇ ਭੰਡਾਰੀ ਮਿਹਰ ਕਰੀ। ਕਿੰਨੇ ਸੋਹਣੇ ਬਣਾਏ ਆ।
ਜੈ ਬਾਬਿਆਂ ਦੀ। ਦੇਖੋ ਜੀ, ਦੇਖੋ,
ਲਓ ਜੀ।
ਆਹ ਦੇਖੋ ਜੀ, ਨਾਕਾ ਵੀ ਲੱਗਾ। ਆਹ ਦੇਖੋ, ਨਾਕਾ ਵੀ ਲੱਗਾ ਸੋਹਣਿਓ, ਦੇਖੋ। ਉਹ ਦੇਖੋ ਜੀ, ਉਹ ਦੇਖੋ, ਵਾਹ ਜੀ ਵਾਹ,
ਵਧੀਆ। ਜੀ ਵਧੀਆ ਲੈ ਦਰਸ਼ਨ ਹੋ ਗਏ। ਮੈਂ ਤਾਂ ਸਵੇਰੇ।
ਦਰਸ਼ਨ। ਲੋ ਜੀ।